ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡਾ ਆਪਣਾ ਪਰਮਜੀਤ ਸਿੰਘ, ਜੀ ਆਇਆਂ ਨੂੰ ਅੱਜ ਦੀ ਵੀਡੀਓ ਦੇ ਵਿੱਚ। ਤੇ ਅੱਜ ਦੀ ਵੀਡੀਓ ਨਾ ਲਾਹਨਤੀ ਲੋਕਾਂ ਲਈ ਆ, ਜਿਹੜੇ Gurudwara sahib ਲਈ ਲਾਟਰੀਆਂ ਸ਼ੁਰੂ ਕੀਤੀਆਂ ਆ। ਲੌਂਗੋਵਾਲ ਤੋਂ ਇੱਕ ਗੁਰੂ ਘਰ ਦੀ ਕਮੇਟੀ ਵੱਲੋਂ ਇੱਕ ਨਾ ਬਹੁਤ ਦਿਨਾਂ ਤੋਂ ਵੀਡੀਓ ਘੁੰਮ ਰਹੀ ਆ, ਜਿਹਦੇ ਵਿੱਚ ਉਹਨਾਂ ਨੇ ਇੱਕ ਸਕੀਮ ਜੀ, ਦਾਨ ਪਾਤਰ ਸਕੀਮ। ਦਾਨ ਹੁੰਦਾ ਜਿਹੜੀ ਚੀਜ਼ ਆਪਾਂ ਦੇ ਦਿੱਤੀ, ਉਹ ਵਾਪਸ ਨਹੀਂ ਮੰਗਣੀ। ਤੇ ਇਹਨਾਂ ਲੋਕਾਂ ਨੇ ਦਾਨ ਪਾਤਰ ਦੀ ਸਕੀਮ ਰੱਖੀ ਆ, lottery ਸਕੀਮ, ਕਿ ਤੁਸੀਂ ਕੂਪਨ ਲਓ, ਤੁਹਾਨੂੰ ਪਹਿਲਾ ਇਨਾਮ ਨਿਕਲਣਾ ਥਾਰ, ਦੂਜਾ ਇਨਾਮ ਨਿਕਲਣਾ ਜੀ ਟਰੈਕਟਰ, ਤੀਜਾ ਇਨਾਮ ਬੁਲਟ, ਫਿਰ ਆਈਫੋਨ। ਇਹ ਲੋਕਾਂ ਨੂੰ ਲਾਲਚ ਦੇ ਕੇ ਗੁਰੂ ਘਰ ਨਹੀਂ ਬਣਦੇ ਹੁੰਦੇ। ਜਿਹੜੇ ਗੁਰੂ ਘਰ ਨੇ ਇਦਾਂ ਦੀ ਮਾਇਆ ਨਾਲ ਬਣਨਾ, ਉਹਨੂੰ ਸਿਧਾਂਤ ਤੁਸੀਂ ਕੀ ਦਓਗੇ? ਤੁਹਾਡੇ ਮੂਹਰੇ ਹੱਥ ਜੋੜ ਕੇ ਬੇਨਤੀ ਆ, ਗੁਰੂ ਘਰਾਂ ਨੂੰ ਇਹੋ ਜਿਹੀਆਂ ਚੀਜ਼ਾਂ ਨਾਲ ਨਾ ਜੋੜੋ। ਜਿੰਨੀ ਮਾਇਆ ਜਿਹੜੀ ਤੁਸੀਂ ਇਹਨਾਂ ਤੇ ਲਾਈ ਆ ਚੀਜ਼ਾਂ ਤੇ, 15-16 ਲੱਖ ਦੀ ਜਿਹੜੀ ਥਾਰ ਆ, ਲੋ ਮਾਡਲ, ਟਰੈਕਟਰ ਤੁਸੀਂ ਆਪ ਹਿਸਾਬ ਲਾ ਲਓ 15-16 ਲੱਖ ਦਾ, ਉਸ ਤੋਂ ਬਾਅਦ ਬੁਲਟ ਮੋਟਰਸਾਈਕਲ ਕਿੰਨੇ ਦਾ, ਆਈਫੋਨ ਕਿੰਨੇ ਦਾ, ਤੇ ਕਹਿੰਦੇ 300 ਜੀ ਇਨਾਮ ਆ। ਤੇ ਉਹਨਾਂ 300 ਇਨਾਮਾਂ ਦਾ ਜਿਹੜਾ ਹੈ ਨਾ ਪੈਸਾ ਇਹ ਜੋੜ ਕੇ ਦੇਖ ਲਓ ਭਾਈ, ਉਹਨੂੰ ਪੈਸਾ ਲਾ ਦਿੰਦੇ ਗੁਰੂ ਘਰ ਤੇ, ਉਹ ਵੀ ਲੱਗਦਾ ਸੀ। ਆ ਤੁਹਾਡੇ ਮੂਹਰੇ ਬੇਨਤੀ ਆ, ਜੇ ਤੁਹਾਡੇ ਕੋਲ ਨਹੀਂ ਗੁਰੂ ਘਰ ਚੱਲਦਾ ਭਾਈ, ਇਹਨੂੰ ਛੱਡ ਦਿਓ। ਐਵੇਂ ਆ ਜਿਹੜੀ ਹੈ ਨਾ ਗੁਰੂ ਨੂੰ ਤੋਹਮਤ ਦੇਣ ਡਏ ਆ, ਇਹ ਕਲੰਕ ਲਾਉਣ ਡਏ, ਨਾ ਲਾਓ। ਦੂਜੀ ਦੋਸ਼ੀ ਆ ਸਾਡੀ ਐਸਜੀਪੀਸੀ। ਜੇ ਕਿਤੇ ਗੁਰੂ ਘਰ ਨਹੀਂ ਹੈਗਾ ਜਾਂ ਕਿਸੇ ਗੁਰੂ ਘਰ ਦੀ ਬਿਲਡਿੰਗ ਮਾੜੀ ਆ, ਉੱਥੇ ਰਿਪੇਅਰ ਹੋਣ ਵਾਲੀ ਆ, ਉੱਥੇ ਪੈਸਾ ਘੱਟ ਆ, ਐਸਜੀਪੀਸੀ ਨੇ ਇੰਨਾ ਪੈਸਾ ਚੜ੍ਹਦਾ ਕਿੱਥੇ ਲੈ ਕੇ ਜਾਣਾ? ਕਿਉਂ ਨਹੀਂ ਉਹ ਬਾਂਹ ਫੜਦੀ ਗੁਰੂ ਘਰਾਂ ਦੀ? ਕਿਉਂ ਨਹੀਂ ਉਹ ਗੁਰੂ ਘਰਾਂ ਦੀ ਇਹ ਜਿਹੜੀ ਇਮਾਰਤਾਂ ਆ, ਉਹਨਾਂ ਨੂੰ ਬਣਾ ਕੇ ਰਾਜੀ? ਇਹ ਬੇਨਤੀ ਹੈ, ਇਸ ਚੀਜ਼ ਵੱਲ ਧਿਆਨ ਦਿਓ। ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ। ਆ ਜਿਹੜੀ ਵੀਡੀਓ ਇਹਨਾਂ ਲੋਕਾਂ ਨੇ ਪਾਈ ਆ, ਤੁਸੀਂ ਆਪ ਕਰਤੂਤ ਦੇਖੋ ਗੁਰੂ ਘਰ ਦੀ ਕਮੇਟੀ ਦੀ।
ਲਓ ਵੀ ਸੰਗਤ, ਆਪਾਂ ਖੜ੍ਹੇ ਆਂਗੇ ਲੌਂਗੋਵਾਲ ਵਿਖੇ ਗੁਰੂ ਘਰ ਦੇ ਵਿੱਚ, ਜਿੱਥੇ ਚਲਾਇਆ ਕਮੇਟੀ ਨੇ ਇੱਕ ਦਾਨ ਪਾਤਰ। ਵਾਹਿਗੁਰੂ ਜੀ ਕਾ khalsa ਜੀ, ਵਾਹਿਗੁਰੂ ਜੀ ਕੀ ਫਤਿਹ।
ਫਤਿਹ।
ਠੀਕ ਹੈ, ਤੇ ਇੱਥੇ ਨਾ ਜਿਹੜਾ ਕਮੇਟੀ ਨੇ ਇੱਕ ਦਾਨ ਪਾਤਰ ਚਲਾਇਆ ਜੀ, ਪਹਿਲਾਂ ਤਾਂ ਨੰਬਰ ਨੋਟ ਕਰ ਲਓ, 88470 26596, ਆਹ ਨੰਬਰ ਤੇ ਪੇਮੈਂਟ ਕਰਨੀ ਤੁਸੀਂ। ਇਹ ਜਿਹੜਾ ਦਾਨ ਪਾਤਰ ਚਲਾਇਆ ਜੀ, ਇਹ ਕਾਹਦੇ ਬਾਬਤ ਚਲਾਇਆ ਜੀ?
ਇਹ Gurudwara sahib ਦਾ ਦਰਬਾਰ ਸਾਹਿਬ ਜੀ ਪਹਿਲਾਂ ਨੀਵਾਂ ਹੋ ਗਿਆ, ਉਹਦੇ ਕਾਰਨ ਜੀ ਹੁਣ ਨਵਾਂ ਦਰਬਾਰ ਸਾਹਿਬ ਬਣਾਇਆ ਜਾ ਰਿਹਾ ਹੈ।
ਠੀਕ ਹੈ।
ਉਹਦੇ ਸੰਬੰਧ ਵਿੱਚ ਇਹ ਡਰਾ ਚਲਾਇਆ।
ਮਤਲਬ ਜਿੰਨੀ ਵੀ ਇਹਦੇ ਤੋਂ ਇਨਕਮ ਹੋਣੀ ਹੈ, ਰਾਸ਼ੀ ਇਕੱਠੀ ਹੋਣੀ ਹੈ, ਉਹ ਸਾਰੀ ਇਮਾਰਤ ਦੇ ਉੱਪਰ ਲੱਗਣੀ ਠੀਕ ਹੈ, ਤੇ ਇਹ ਦਾਨ ਪਾਤਰ ਸਕੀਮ ਕਦੋਂ ਖੁੱਲਣੀ ਹੈ ਜੀ?
ਦਰਬਾਰ ਸਾਹਿਬ ਦੀ ਲਾਈ ਜਾਊਗੀ। ਇਹ ਜੀ 18 ਫਰਵਰੀ ਨੂੰ ਜੀ।
18 ਫਰਵਰੀ ਨੂੰ ਖੁੱਲਣੀ ਹੈਗੀ, ਜਿਹਦੇ ਵਿੱਚ ਬਹੁਤ ਘੱਟ ਸਮਾਂ ਰਹਿ ਗਿਆ।
ਹਾਂਜੀ।
ਕੁਝ ਸਮਾਂ ਬਾਕੀ ਆ। ਕਿਹੜੇ ਕਿਹੜੇ ਇਨਾਮ ਨੇ ਇਹਦੇ ਚ ਜੀ?
ਇਹਦੇ 'ਚ ਥਾਰ ਗੱਡੀ ਹੈ ਜੀ, ਦੇ ਵਿੱਚ 855 4x4।
ਪਹਿਲੇ ਇਨਾਮ ਠੀਕ ਹੈ ਜੀ।
ਅਤੇ ਦੂਸਰਾ ਇਨਾਮ ਬੁਲਟ ਮੋਟਰਸਾਈਕਲ ਹੈ, ਕਾਲਾ ਘੋੜਾ।
ਠੀਕ ਹੈ ਜੀ।
ਅਤੇ ਤੀਸਰਾ ਇਨਾਮ ਆਈਫੋਨ ਹੈ 14 ਪ੍ਰੋ।
ਠੀਕ ਹੈ, ਤੇ ਟੋਟਲ ਕਿੰਨੇ?
291 ਇਨਾਮ ਨੇ।
291 ਇਨਾਮ ਨੇ ਜੀ।
ਹਾਂਜੀ।
ਤੇ ਮਿਨੀ ਡਰਾ ਦੇ ਵਿੱਚ ਕੀ ਕੱਢਣਾ ਜੀ?
ਸਕੂਟਰੀ ਜੀ।
ਠੀਕ ਹੈ, ਇਲੈਕਟ੍ਰੀਕਲ ਸਕੂਟੀ।
ਹਾਂਜੀ, ਹਾਂਜੀ।
ਠੀਕ ਹੈ ਜੀ, ਇਹ ਪਹਿਲਾਂ 11 ਫਰਵਰੀ ਨੂੰ ਮਿਨੀ ਡਰਾ ਨਿਕਲਿਆ ਸੀ, ਉਹਦੇ ਵਿੱਚ ਵੀ ਕੱਢੀ ਇੱਕ ਪਹਿਲਾਂ।
ਹਾਂਜੀ, ਹਾਂਜੀ।
ਠੀਕ ਹੈ।
ਇਹਦੇ ਨਾਲ ਇਹਦੇ 'ਚ ਚਾਰ ਗਿਫਟ ਵੀ ਨੇ ਜੀ।
ਠੀਕ ਹੈ, ਚਾਰ ਸਰਪ੍ਰਾਈਜ਼ ਗਿਫਟ ਨੇ ਜੀ।
ਹਾਂਜੀ।
ਠੀਕ ਹੈ, ਤੇ ਟੋਕਨਾਂ ਦੀ ਸਕੀਮ ਤੁਸੀਂ ਦੇਖ ਸਕਦੇ ਹੋ ਬਾਈ, 300 ਰੁਪਏ ਦੇ ਵਿੱਚ ਸਿੰਗਲ ਟੋਕਨ ਹੈਗਾ, 500 ਰੁਪਏ ਦੇ ਵਿੱਚ ਤਿੰਨ ਟੋਕਨ ਮਿਲਣਗੇ, ਦੋ ਮੇਨ ਦੇ ਇੱਕ ਮਿੰਨੀ ਦਾ, 1000 ਰੁਪਏ ਦੇ ਵਿੱਚ ਅੱਠ ਟੋਕਨ ਮਿਲਣਗੇ, 4 ਪਲੱਸ 4, ਤੇ 2000 ਚ 20 ਟੋਕਨ ਮਿਲਣਗੇ, 9 ਪਲੱਸ 11। ਸੋ ਪਾ ਲਓ ਟੋਕਨ, ਅਜਮਾ ਲਓ ਕਿਸਮਤ, ਪੁੰਨ ਵਾਲਾ ਕੰਮ ਆ ਬਾਈ, ਪੁੰਨ ਦੀ ਥਾਵੇਂ ਲੱਗਣੇ ਨੇਗੇ। ਸੋ ਪਾ ਲਓ ਟੋਕਨ, ਅਜਮਾ ਲਓ ਕਿਸਮਤ। ਧੰਨਵਾਦ ਜੀ।